ਹਾਂਜੀ ਦੋਸਤੋ, ਭੰਗੂ ਪ੍ਰਾਪਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਤੁਹਾਨੂੰ ਦਿਖਾਵਾਂਗੇ, 250 ਗਜ ਦੇ ਵਿੱਚ ਬਣੀ ਹੋਈ ਹੈ। ਕਾਫੀ ਖੁੱਲ੍ਹੀ ਡੁੱਲੀ ਜਿਹੜੀ ਹੈ ਕੋਠੀ ਹੈ। 250 ਗਜ ਦੇ ਵਿੱਚ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਹੈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ ਤੇ ਪੇਜ ਨੂੰ ਫੋਲੋ ਕਰ ਲਓ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਅੱਗੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ। ਸੋ 250 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਤੇ ਆਜੋ ਦੇਖਦੇ ਹਾਂ ਫਿਰ ਇਸ ਕੋਠੀ ਨੂੰ। ਸੋ ਭੰਗੂ ਪ੍ਰਾਪਰਟੀ ਬਠਿੰਡਾ ਤੁਹਾਡੇ ਵਾਸਤੇ ਅਕਸਰ ਹੀ ਇਸ ਤਰ੍ਹਾਂ ਦੇ ਜਿਹੜੇ ਆ ਉਪਰਾਲੇ ਕਰਦੇ ਰਹਿੰਦੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਲੈ ਕੇ ਆਪਾਂ ਘਰਾਂ ਦੀਆਂ ਉਹ ਆਉਂਦੇ ਰਹਿੰਦੇ ਆ। ਸੋ ਕੋਠੀ ਦੇਖਣ ਵਾਸਤੇ ਭੰਗੂ ਪ੍ਰਾਪਰਟੀ ਬਠਿੰਡਾ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਜਰੂਰ ਕਰ ਲਿਓ। ਸੋ ਕੋਠੀ ਬਹੁਤ ਹੀ ਸ਼ਾਨਦਾਰ ਆ ਬਣੀ ਹੋਈ ਆ। ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਹੋ ਸਕੇ ਤਾਂ ਜਲਦੀ ਜਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਜਿੱਥੇ ਤੁਹਾਡਾ ਫਾਇਦਾ ਉੱਥੇ ਭੈਣ ਭਰਾਵਾਂ ਦਾ, ਨਾਲਦਿਆਂ ਦਾ ਵੀ ਫਾਇਦਾ ਹੋ ਜਾਂਦਾ। ਸੋ ਇਸ ਵੇਲੇ ਆਪਾਂ ਹੈਗੇ ਆ ਜੀ ਰਸੋਈ ਦੇ ਵਿੱਚ। ਕਬਰਡਸ ਜਿਹੜੇ ਆ ਬਹੁਤ ਹੀ ਵਧੀਆ ਬਣੇ ਹੋਏ ਆ, ਬਹੁਤ ਹੀ ਵਧੀਆ ਮਟੀਰੀਅਲ ਦੇ ਨਾਲ, ਇੰਟੀਰੀਅਰ ਦੇ ਨਾਲ। ਸੋ ਪੀਓਪੀ ਦਾ ਕੰਮ, ਰੰਗ ਰੋਗਨ ਦਾ ਕੰਮ, ਡਾਊਨ ਸੀਲਿੰਗ ਦਾ, ਡੋਰ ਵਿੰਡੋਜ਼ ਬਹੁਤ ਹੀ ਵਧੀਆ ਜਿਹੜਾ ਕੰਮ ਹੋਇਆ ਵੀ ਆ। ਤੇ ਇਸ ਕੋਠੀ ਦੀ ਡਿਮਾਂਡ ਵੀ ਤੁਹਾਨੂੰ ਦੱਸਾਂਗੇ। 65 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਆ। ਸੋ ਬਹੁਤ ਹੀ ਵਧੀਆ ਜਿਹੜੀ ਆ ਡਾਊਨ ਸੀਲਿੰਗ ਹੋਈ ਆ, ਬਹੁਤ ਹੀ ਵਧੀਆ ਲਿਵਿੰਗ ਏਰੀਆ ਜਿਹੜਾ ਬਣਿਆ ਹੋਇਆ, ਟੂ ਬੈੱਡਰੂਮ ਜਿਹੜਾ ਗਰਾਊਂਡ ਤੇ ਬਣਿਆ ਹੋਇਆ। ਸੋ ਬਹੁਤ ਹੀ ਵਧੀਆ, ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਤੁਹਾਨੂੰ ਅੱਜ ਵਿਖਾਉਣ ਜਾ ਰਹੇ ਹਾਂ। ਭੰਗੂ ਪ੍ਰਾਪਰਟੀ ਬਠਿੰਡਾ ਇਸ ਤਰ੍ਹਾਂ ਦੇ ਜਿਹੜੇ ਆ ਉਪਰਾਲੇ ਕਰਦਾ ਰਹਿੰਦਾ। ਸੋ ਰੇਟ 65 ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਜਿਹੜੀ ਆ ਉਹ ਛੂਟ ਹੋ ਜਾਊਗੀ। 250 ਗਜ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ ਔਰ ਇਹ ਕੋਠੀ ਵੇਚਣ ਵਾਸਤੇ ਨਹੀਂ ਬਣੀ। ਸੋ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰਤਾਂ ਬਣ ਜਾਂਦੀਆਂ। ਸੋ ਇਸ ਕਰਕੇ ਸੋਨਾ ਤੇ ਮਕਾਨ ਕਹਿੰਦੇ ਆ ਇੱਕ ਗਹਿਣਾ ਹੁੰਦਾ। ਸੋ ਲੋੜ ਪੈਣ ਤੇ ਆਦਮੀ ਉਹਨੂੰ ਵੇਚਦਾ ਵੀ ਆ ਤੇ ਖਰੀਦਦਾ ਵੀ ਆ। ਸੋ 250 ਗਜ ਦੇ ਵਿੱਚ ਬਣੀ ਹੋਈ ਕੋਠੀ ਇਸ ਵੇਲੇ ਆਪਾਂ ਦੇਖ ਰਹੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ ਮਤੀ ਦਾਸ ਨਗਰ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਰਾਪਰਟੀ ਬਠਿੰਡਾ ਤੇ ਕੰਟੈਕਟ ਕਰੋ ਜੀ। ਸਾਡਾ WhatsApp number display ਤੇ ਤੁਸੀਂ ਦੇਖ ਰਹੇ ਹੋ, 9417204477। ਸੋ ਘਰ ਖਰੀਦਣ ਵਾਸਤੇ ਤੇ ਵੇਚਣ ਵਾਸਤੇ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਅਸੀਂ ਹਰ ਵਕਤ ਤੁਹਾਡੀ ਸੇਵਾ ਵਿੱਚ ਹਾਜ਼ਰ ਹੁੰਦੇ ਹਾਂ।
ਸੋ ਜੇਕਰ ਇਸ ਕੋਠੀ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ, ਬਹੁਤ ਹੀ ਸੋਹਣੇ ਮਟੀਰੀਅਲ ਦੇ ਨਾਲ, ਬਹੁਤ ਹੀ ਸੋਹਣੇ ਇੰਟੀਰੀਅਰ ਦੇ ਨਾਲ, ਫਰੰਟ ਬਹੁਤ ਸੋਹਣਾ ਇਸ ਕੋਠੀ ਦਾ ਤੁਸੀਂ ਦੇਖ ਰਹੇ ਹੋ। ਬਾਕੀ ਹਰ ਇੱਕ ਚੀਜ਼ ਦੀ ਆਪਣੀ ਆਪਣੀ ਇੱਕ ਵੈਲਿਊ ਹੁੰਦੀ ਹੈ ਔਰ ਉਹਦੇ ਬਣਨ ਦੇ ਆਧਾਰਿਤ ਜਿਹੜੀ ਹੈ ਉਹਦਾ ਰੇਟ ਰੱਖਿਆ ਜਾਂਦਾ। ਸੋ ਬਹੁਤ ਹੀ ਵਧੀਆ ਜਿਹੜੀ ਹੈ ਕੋਠੀ ਬਣੀ ਹੋਈ ਹੈ। ਘਰ ਜ਼ਮੀਨ ਵੇਚਣ ਜਾਂ ਖਰੀਦਣ ਲਈ ਤੁਸੀਂ ਭੰਗੂ ਪ੍ਰਾਪਰਟੀ ਬਠਿੰਡਾ ਤੇ ਕੰਟੈਕਟ ਕਰ ਸਕਦੇ ਹੋ। ਸੋ।